ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਬੋਲੇ ਸੋ ਨਿਹਾਲ।
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮੈਂ ਕਿਛ ਨਹੀਂ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਜੋ ਕਿਛ ਹੈ ਸੋ ਤੇਰਾ,
ਜੋ ਕਿਛ ਹੈ ਸੋ ਤੇਰਾ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਜੋ ਕਿਛ ਹੈ ਸੋ ਤੇਰਾ,
ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ।
ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ।
ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ।
ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ।
ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਜੋ ਕਿਛ ਹੈ ਸੋ ਤੇਰਾ, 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 ਜੋ ਕਿਛ ਹੈ ਸੋ ਤੇਰਾ।
ਗਾੜੀਆਂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮਹਿਤਾ ਚੌਂਕ, ਮਹਿਤਾ ਚੌਂਕ ਤੇ ਬਾਬਾ ਬਕਾਲਾ, ਬਿਆਸ, ਕਰਤਾਰਪੁਰ, ਆਪਣਾ ਕਪੂਰਥਲਾ ਤੇ ਰਾਤਰੀ ਵਿਸ਼ਰਾਮ ਜਿਹੜਾ ਹੈਗਾ ਉਹ ਸੁਲਤਾਨਪੁਰ ਲੋਧੀ ਕਰਨਾ। ਅੱਜ ਸ਼ਾਮ ਨੂੰ ਅਸੀਂ ਉੱਥੇ ਪਹੁੰਚ ਜਾਣਾ। 5 ਤਰੀਕ ਨੂੰ ਸਵੇਰੇ ਹੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਸ ਤੋਂ ਬਾਅਦ ਕੀਰਤਨ ਹੋਏਗਾ, ਉਸ ਤੋਂ ਬਾਅਦ ਗੁਰਮਤਿ ਵਿਚਾਰਾਂ ਹੋਣਗੀਆਂ ਤੇ 3 ਵਜੇ ਸੰਗਤਾਂ ਨੂੰ ਛੁੱਟੀ ਹੋਏਗੀ। ਸੋ ਇਹ ਪ੍ਰੋਗਰਾਮ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅਕਾਲ ਪੁਰਖ ਵਾਹਿਗੁਰੂ, ਦਸੇ ਗੁਰੂ ਸਾਹਿਬਾਨ ਅਤੇ ਬਾਬਾ ਜੀਵਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਤਰ੍ਹਾਂ ਕੀਤਾ ਕਿ ਅੱਜ ਸੰਗਤ ਦੇ ਦਰਸ਼ਨ ਕਰਾਤੇ। ਦੂਜਾ, ਮੈਂ ਸਾਰੇ ਸਿੱਖ ਜਗਤ ਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਬਾਬਾ ਜੀਵਨ ਸਿੰਘ ਜੀ ਦੇ 364ਵੇਂ ਪ੍ਰਕਾਸ਼ ਦਿਹਾੜੇ ਦੀ। ਬਾਬਾ ਜੀਵਨ ਸਿੰਘ ਜੀ ਗੁਰੂ ਦੇ ਬੇਟੇ ਸਨ। ਗੁਰੂ ਦੇ ਬੇਟੇ ਬਣਨਾ ਔਰ ਗੁਰੂ ਸਾਹਿਬ ਦੇ ਮੂੰਹੋਂ ਬੇਟਾ ਲਫ਼ਜ਼ ਕਹਾਉਣਾ ਬਹੁਤ ਵੱਡੀ ਗੱਲ ਸੀ, ਕਿਉਂਕਿ ਉਹ ਇਸ ਕਰਕੇ ਹੋਇਆ ਕਿ ਜਦੋਂ 11 ਨਵੰਬਰ 1675 ਈਸਵੀ ਨੂੰ ਚਾਂਦਨੀ ਚੌਕ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਉਸ ਟਾਈਮ ਭਾਈ ਜੈਤਾ ਜੀ, ਉਹਦਾ ਪਿਤਾ ਭਾਈ ਸਦਾਨੰਦ ਜੀ, ਤਾਇਆ ਭਾਈ ਆਗਿਆ ਰਾਮ ਜੀ, ਭਾਈ ਊਦੇ ਜੀ, ਭਾਈ ਗੁਰਦਿੱਤਾ ਜੀ ਉਸ ਇਕੱਠ ਦੇ ਵਿੱਚ ਭੇਸ ਬਿਠਾ, ਮੁਸਲਮਾਨੀ ਭੇਸ ਬਣਾ ਕੇ ਉੱਥੇ ਬੈਠੇ ਸੀ। ਉਹਨਾਂ ਨੇ ਸਾਰਾ ਕੁਝ ਆਪਣੀ ਅੱਖਾਂ ਨਾਲ ਦੇਖਿਆ। ਉਸ ਤੋਂ ਬਾਅਦ ਉਹ ਭਾਈ ਕਲਿਆਣੇ ਦੀ ਧਰਮਸ਼ਾਲਾ, ਜਿੱਥੇ ਭਾਈ ਜੈਤਾ ਜੀ ਦਾ ਘਰ ਸੀ, ਉੱਥੇ ਆ ਕੇ ਉਹਨਾਂ ਨੇ ਮੀਟਿੰਗ ਕੀਤੀ। ਭਾਈ ਜੈਤਾ ਜੀ ਤੇ ਉਹਦੇ ਪਿਤਾ ਭਾਈ ਸਦਾਨੰਦ ਜੀ ਨੇ ਇੱਕ ਗੁਪਤ ਯੋਜਨਾ ਬਣਾਈ। ਉਹਦਾ ਬਾਰੇ ਸਿਰਫ ਉਹਨਾਂ ਨੂੰ ਪਤਾ ਸੀ, ਹੋਰ ਕਿਸੇ ਨੂੰ ਨਹੀਂ ਸੀ ਪਤਾ। 11-12 ਨਵੰਬਰ 1675 ਈਸਵੀ ਦੀ ਰਾਤ ਨੂੰ ਚਾਂਦਨੀ ਚੌਕ ਪਹੁੰਚ ਕੇ ਭਾਈ ਜੈਤਾ ਜੀ ਦੇ ਪਿਤਾ ਭਾਈ ਸਦਾਨੰਦ ਜੀ ਨੇ ਉਹਨੂੰ ਆਗਿਆ ਕੀਤੀ ਕਿ ਤੂੰ ਮੇਰਾ ਸਿਰ ਧੜ ਤੋਂ ਵੱਖ ਕਰ ਦੇ ਤੇ ਮੇਰਾ ਸੀਸ ਤੇ ਧੜ ਇੱਥੇ ਰੱਖ ਦੇ, ਗੁਰੂ ਸਾਹਿਬ ਦਾ ਧੜ ਤੇ ਸੀਸ ਚੱਕ ਲੈ। ਭਾਈ ਜੈਤਾ ਜੀ ਨੇ ਦਿਲ ਪੱਥਰ ਵਰਗਾ ਕਰਕੇ ਆਪਣੇ ਪਿਤਾ ਭਾਈ ਸਦਾਨੰਦ ਜੀ ਦਾ ਸੀਸ ਧੜ ਤੋਂ ਵੱਖ ਕਰ ਦਿੱਤਾ ਔਰ ਉਹ ਸੀਸ ਤੇ ਧੜ ਉੱਥੇ ਰੱਖਤਾ ਤੇ ਗੁਰੂ ਸਾਹਿਬ ਦਾ ਧੜ ਤੇ ਸੀਸ ਚੁੱਕ ਲਿਆ। ਧੜ ਦਾ ਸਤਿਕਾਰ ਆਪਣੇ ਘਰ ਭਾਈ ਕਲਿਆਣੇ ਦੀ ਧਰਮਸ਼ਾਲਾ 'ਚ ਕੀਤਾ ਤੇ ਸੀਸ ਲੈ ਕੇ 322 ਕਿਲੋਮੀਟਰ ਸਫ਼ਰ ਕਰਕੇ ਅਨੰਦਪੁਰ ਸਾਹਿਬ ਪਹੁੰਚੇ। ਹੁਣ ਇੱਥੇ ਮੈਂ ਇੱਕ ਭੁਲੇਖਾ ਦੂਰ ਕਰਨਾ ਚਾਹੁੰਦਾ। ਇਹਨਾਂ ਨੇ ਕਈ ਕਿਹਾ ਵੀ ਲੱਖੀ ਸ਼ਾਹ ਵਣਜਾਰਾ, ਲੱਖੀ ਸ਼ਾਹ ਵਣਜਾਰਾ ਦਾ ਡੇਰਾ ਜਮਨਾ ਕਿਨਾਰੇ ਸੀ। ਜਿਹੜਾ ਪਿੰਡ ਰਾਏ ਸੀ ਨਾ, ਰਕਾਬਗੰਜ ਤੋਂ 5-6 ਕਿਲੋਮੀਟਰ ਦੂਰ ਸੀ। ਔਰ ਜਦੋਂ 1783 ਈਸਵੀ ਵਿੱਚ ਜਥੇਦਾਰ ਬਘੇਲ ਸਿੰਘ ਜੀ ਨੇ ਇਹ ਭਾਈ ਕਲਿਆਣੇ ਦੀ ਧਰਮਸ਼ਾਲਾ ਦੀ ਜਗ੍ਹਾ ਉਹਨਾਂ ਨੇ, ਔਰੰਗਜ਼ੇਬ ਨੇ ਮਸਜਿਦ ਬਣਾ ਦਿੱਤੀ। ਜਥੇਦਾਰ ਬਘੇਲ ਸਿੰਘ ਜੀ ਨੇ ਉਹ ਜਗ੍ਹਾ ਬੀਬੀ ਜਿਹੜੀ ਸੀ ਉਹਦੀ ਧਰਮ ਭੈਣ ਬਣੀ ਹੋਈ ਸਮਰੂ ਰਾਜੇ ਦੀ ਪਤਨੀ, ਉਹਨੇ ਇਹ ਜ਼ਮੀਨ ਜਿਹੜੀ ਹੈ ਸਾਰੀ 1200 ਏਕੜ ਜ਼ਮੀਨ ਜਿਹੜੀ ਹੈ ਜਥੇਦਾਰ ਬਘੇਲ ਸਿੰਘ ਨੂੰ ਦਿੱਤੀ ਸੀ, ਜਿਹਦੇ ਸਾਰੇ ਗੁਰਦੁਆਰੇ ਬਣੇ ਹੋਏ ਹੈ। ਅਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਨੇ ਆਪਣੀ ਗਲਵੱਕੜੀ ਵਿੱਚ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਖਿਤਾਬ ਦਿੱਤਾ। ਨਾਲੇ ਉਹਨਾਂ ਨੇ ਕਿਹਾ, ਭਾਈ ਜੈਤਾ ਜੀ, ਕੁਛ ਮੰਗ ਲਓ। ਕਹਿਣ ਲੱਗੇ, ਮਹਾਰਾਜ, ਮੈਨੂੰ ਸ਼੍ਰੀ ਅੰਮ੍ਰਿਤਸਰ ਦੇ ਦਰਸ਼ਨ, ਇਸ਼ਨਾਨ ਬਖਸ਼ੋ। ਮਹਾਰਾਜ ਨੇ ਉਹ ਸੇਵਾ ਉਹਦੀ ਕਬੂਲ ਕੀਤੀ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਹਦੀ ਯਾਦ ਦੇ ਵਿੱਚ ਵੀ ਮੈਂ ਤੈਨੂੰ ਦਰਸ਼ਨ ਤੇ ਸੇਵਾ ਤੇ ਦਰਸ਼ਨ ਕਰਨ ਦਾ, ਇਸ਼ਨਾਨ ਕਰਨ ਦਾ ਤਾਂ ਮੈਂ ਤੈਨੂੰ ਮਨਜ਼ੂਰੀ ਦਿੰਦਾ ਹੀ ਹੈ, ਨਾਲ ਹੀ ਤੇਰੀ ਮੈਂ ਯਾਦਗਾਰ ਬਣਾਉਣਾ। ਉਹ ਬਣਾਇਆ ਸੀ ਬੁੰਗਾ ਬਾਬਾ ਜੀਵਨ ਸਿੰਘ ਜੀ, ਜਿਹੜਾ ਦੁੱਖ ਭੰਜਨ ਬੇਰੀ ਦੇ ਸਾਹਮਣੇ ਸੀ, ਜਿਹੜਾ ਕਿ ਪਿਛਲੇ ਕੁਛ ਦਿਨਾਂ ਤੇ ਉਹਦਾ ਕੇਸ ਚੱਲ ਰਿਹਾ ਹੈ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਬਹੁਤ ਬੇਨਤੀ ਕੀਤੀ ਹੈ ਵੀ ਇਹਨੂੰ ਆਪਾਂ ਮਸਲੇ ਨੂੰ ਬੈਠ ਕੇ ਹੱਲ ਕਰੀਏ। ਸੋ ਫਿਰ ਭਾਈ ਜੈਤਾ ਜੀ ਨੇ ਸਾਰੀ ਉਮਰ 14 ਲੜਾਈਆਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਔਰ ਆਖਰ ਨੂੰ ਚਮਕੌਰ ਗੜ੍ਹੀ ਦੇ ਵਿੱਚ ਗੁਰੂ ਜੀ ਦੇ ਨਿਰਾਲੇ ਸੰਕਲਪ 1.25 ਲੱਖ ਸੇਕ ਲੜਾਊ ਨੂੰ ਅਮਲੀ ਰੂਪ ਸਾਕਾਰ ਕਰਦੇ ਹੋਏ 23 ਦਸੰਬਰ 1704 ਈਸਵੀ ਨੂੰ ਸ਼ਹਾਦਤ ਪ੍ਰਾਪਤ ਕੀਤੀ। ਔਰ ਇੱਥੇ ਮੈਂ ਇੱਕ ਗੱਲ ਬੜੀ ਕਲੀਅਰ ਕਰਨੀ ਚਾਹੁੰਦਾ, ਉਹ ਇਹ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 22 ਔਰ 23 ਦਸੰਬਰ 1704 ਈਸਵੀ ਦੀ ਰਾਤ ਨੂੰ ਕਲਗੀ ਤੇ ਪੁਸ਼ਾਕਾ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ। ਇਸ ਸੰਬੰਧ 'ਚ ਮੈਂ ਨਹੀਂ ਕੁਛ ਆਪਣੇ ਕੋਲੋਂ ਕਹਿੰਦਾ, ਗੁਰੂ ਸਾਹਿਬ ਦੇ ਦਰਬਾਰੀ ਕਵੀ ਹੈ ਕੰਕਣ 52 ਕਵੀਆਂ ਚੋਂ, ਉਹ ਲਿਖਦਾ, ਨਿਜ ਕਲਗੀ ਸਿਰ ਦਈ ਸਜਾਏ, ਦਈ ਪੋਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਗੁਰੂ ਗੋਬਿੰਦ ਸਿੰਘ ਜਾਏ। ਅੰਤ ਅਕੇਲਾ ਗੜ੍ਹ ਮੇਂ ਬੰਦੂਖੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜ ਜੂਝ ਗਇਓ ਸੰਗ ਦੀਨ, ਵਜ਼ੀਰਾ ਅਤਿ ਪ੍ਰਸੰਨ ਭਇਓ ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ ਖੁਸ਼ੀ ਕਰ ਨਰਿੰਦ। ਉਸ ਤੋਂ ਬਾਅਦ ਬਾਬਾ ਜੀ ਸ਼ਹੀਦ ਹੋ ਗਏ। ਹੁਣ ਇੱਥੇ ਇੱਕ ਇਹਨਾਂ ਨੇ ਸੰਗਤ ਸਿੰਘ ਦੀ ਗੱਲ ਕਰ ਲਈ ਵੀ ਸੰਗਤ ਸਿੰਘ ਹੈ।
ਸਿੱਖ ਇਤਿਹਾਸ ਦੇ ਵਿੱਚ ਤਿੰਨ ਸੰਗਤ ਸਿੰਘ ਹੋਏ। ਪਹਿਲਾ 1696 ਨੂੰ ਜੰਗ ਬਜਰੂਟ ਸ਼ਹੀਦ ਹੋਇਆ, ਦੂਜਾ 1705 ਨੂੰ ਮੁਕਤਸਰ ਸ਼ਹੀਦ ਹੋਇਆ, ਤੀਜਾ ਬਾਬਾ ਜੀਵਨ ਸਿੰਘ ਦਾ ਭਰਾ 22-23 ਦਸੰਬਰ 1704 ਈਸਵੀ ਨੂੰ ਦਿਨ ਵੇਲੇ ਚਮਕੌਰ ਗੜ੍ਹੀ ਸ਼ਹੀਦ ਹੋਇਆ। ਚਾਰ ਸੰਗਤ ਸਿੰਘ ਨਕਲੀ ਪੈਦਾ ਕਰ ਲਏ। ਸੰਗਤ ਸਿੰਘ ਕਹਿੰਦੇ ਇੱਕ ਪਿੰਡ ਖੇੜੀ ਨੇੜੇ ਫਗਵਾੜਾ, ਫਗਵਾੜੇ ਤਹਿਸੀਲ ਦੇ ਵਿੱਚ ਖੇੜੀ ਪਿੰਡ ਹੀ ਨਹੀਂ। ਦੂਜਾ ਕਹਿੰਦੇ ਸੰਗਤ ਸਿੰਘ ਮਠਾਣ, ਪਿੰਡ ਕੱਟਾ ਸਬੌਰ, ਜ਼ਿਲ੍ਹਾ ਰੋਪੜ। ਤੀਜਾ ਸੰਗਤ ਸਿੰਘ ਨੇ ਬਨਾਰਸ ਵਾਲਾ, ਬਨਾਰਸ ਤੋਂ ਆਇਆ ਸੀ, ਲੇਕਿਨ ਉਹਦਾ ਪਿੰਡ ਦੱਸਦੇ ਆ ਆਹ ਆਪਣੇ ਖਰੜ ਦੇ ਕੋਲ ਹੈ ਬਡਾਲਾ, ਨਵਾਂ ਸ਼ਹਿਰ ਬਡਾਲਾ। ਚੌਥਾ ਸੰਗਤ ਸਿੰਘ ਪੱਟੀ ਦਾ ਦੱਸਦੇ ਆ ਖੱਤਰੀ, ਔਰ ਚਾਰੇ ਨਕਲੀ ਹੈ। ਔਰ ਮੈਂ ਇਸ ਸੰਬੰਧ ਵਿੱਚ ਹਲਫੀਆ ਬਿਆਨ ਵੀ ਦਿੱਤਾ ਹਾਈ ਕੋਰਟ ਦੇ ਵਿੱਚ ਵੀ ਜੀ ਇਹ ਤਾਂ ਚਾਰ ਸੰਗਤ ਸਿੰਘ ਨਕਲੀ ਹੈ। ਇਸ ਕਰਕੇ ਇਹ ਜਿਹੜੇ ਇਤਿਹਾਸਕ ਭੁਲੇਖੇ ਪਾਏ ਸੀ, ਇਹ ਸਾਰੇ ਅਸੀਂ ਦੂਰ ਕੀਤੇ ਹੈ। ਔਰ ਮੈਂ ਤੁਹਾਡਾ ਮੀਡੀਆ ਦਾ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਸਾਰੀ ਗੁਰੂ ਰੂਪ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਖਾਸ ਤੌਰ ਤੇ ਮੀਡੀਆ ਵਾਲਿਆਂ ਦਾ, ਕਿਉਂਕਿ ਤੁਸੀਂ ਹਰ ਸਾਲ ਬਗੈਰ ਕਿਸੇ ਉਹ ਤੋਂ ਜ਼ਰੂਰਤ ਤੋਂ ਇੱਥੇ ਆਨੇ ਆ ਤੇ ਆਪਣਾ ਸਮਾਂ ਲਾ ਕੇ ਇਸ ਨੂੰ ਕਵਰ ਕਰਦੇ ਆ।
ਅਕਾਲ ਤਖਤ ਤੋਂ ਆਰੰਭ ਹੋ ਕੇ ਨਗਰ ਕੀਰਤਨ ਕਿਹੜੇ ਕਿਹੜੇ ਰੂਟ ਤੇ, ਕਿੱਥੇ ਜਾ ਕੇ?
ਇਹ ਜਾਣਾ ਜੀ ਇੱਥੋਂ ਆਪਣਾ ਮਹਿਤਾ ਚੌਂਕ।
ਇੱਕ ਮਿੰਟ, ਉਹ ਦੱਸੋ ਨਾ ਕਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ 364ਵੇਂ ਜਨਮ ਦਿਹਾੜੇ ਨੂੰ ਸਮਰਪਿਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ 26ਵਾਂ ਚੇਤਨਾ ਮਾਰਚ ਆਰੰਭ ਹੋ ਕੇ ਗੁਰਦੁਆਰਾ ਬੇਰ ਸਾਹਿਬ ਸੰਪੰਨ ਹੋਏਗਾ ਸ਼ਾਮ ਨੂੰ। ਦੁਪਹਿਰ ਦਾ ਜਿਹੜਾ ਲੰਗਰ ਦਾ ਪੜਾਅ ਆ, ਉਹ ਬਾਬਾ ਬਕਾਲਾ ਗੁਰਦੁਆਰਾ ਸਾਹਿਬ 'ਚ ਆ। ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਵਧਾਈਆਂ ਹੋਣ। ਆਈਆਂ ਹੋਈਆਂ ਸਮੂਹ ਸੰਗਤਾਂ ਦਾ ਕੋਟਨ ਕੋਟਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ 326ਵੇਂ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਔਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ 350ਵੀਂ ਸ਼ਤਾਬਦੀ ਨੂੰ ਮਨਾਉਂਦਿਆਂ ਹੋਇਆਂ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਅਤੇ ਭਲਾਈ ਟਰੱਸਟ ਦੇ ਚੇਅਰਮੈਨ ਸਰਦਾਰ ਜਸਵੰਤ ਸਿੰਘ ਜੀ ਤਥਾ ਸਮੂਹ ਸੰਗਤਾਂ, ਸਮੂਹ ਟਰੱਸਟੀਆਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ 26ਵਾਂ ਚੇਤਨਾ ਮਾਰਚ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਪ੍ਰਾਰੰਭ ਹੋਣ ਜਾ ਰਿਹਾ ਹੈ, ਜੋ ਕਿ ਸੁਲਤਾਨਪੁਰ ਲੋਧੀ ਜੀ, ਸੁਲਤਾਨਪੁਰ ਲੋਧੀ ਵਿਖੇ ਸੰਪੰਨ ਹੋਏਗਾ। ਗੁਰੂ ਮਹਾਰਾਜ ਕਿਰਪਾ ਕਰੇ, ਇਹ ਸਮੁੱਚੇ ਅਦਾਰੇ ਦੇ ਸੀਸ ਤੇ ਰਹਿਮਤ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਗੁਰੂ ਗ੍ਰੰਥ, ਗੁਰੂ ਪੰਥ ਦੀ ਸੇਵਾ ਕਰਨ ਲਈ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅੱਜ ਦੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਨਾਲ ਬੇਨਤੀ ਕਰਦੇ ਹਾਂ ਕਿ ਪਿਆਰਿਓ, ਸ਼ਹੀਦਾਂ ਨੇ ਤਾਂ ਅਖੀਰਲੇ ਸਵਾਸ ਤੱਕ ਆਪਣਾ ਕਤਰਾ ਕਤਰਾ ਖੂਨ ਦਾ ਬਹਾ ਕੇ ਗੁਰੂ ਮਾਂ ਨੂੰ ਸਮਰਪਿਤ ਹੁੰਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲਾ ਕੀਤਾ। ਅੱਜ ਆਪਾਂ ਗੁਰੂ ਸਾਹਿਬ ਦੇ ਪਾਏ ਪੂਰਨਿਆਂ ਤੋਂ ਕੋਹਾਂ ਦੂਰ ਜਾ ਰਹੇ ਹਾਂ। ਸ਼ਾਇਦ ਇਸੇ ਕਰਕੇ ਹੀ ਅਸੀਂ ਕਰੋਪੀਆਂ ਦੇ ਸ਼ਿਕਾਰ ਹੋ ਰਹੇ ਹਾਂ। ਅੱਜ ਪੰਜਾਬ ਦੀ ਧਰਤੀ ਨੂੰ ਜੋ ਕਿਤੇ ਨਜ਼ਰ ਲੱਗ ਗਈ ਲੱਗਦੀ ਹੈ, ਕਿਉਂਕਿ ਬਹੁਤ ਹੀ ਕਰੋਪੀ ਦੇ ਸ਼ਿਕਾਰ ਹੋ ਰਹੇ ਆ ਪੰਜਾਬ ਦੇ ਵਾਸੀ, ਹੜ੍ਹਾਂ ਨਾਲ ਪ੍ਰਭਾਵਿਤ ਔਰ ਹਜ਼ਾਰਾਂ ਹੀ ਘਰ ਬੇਘਰ ਹੋ ਗਏ। ਔਰ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਾਂ ਆਪਣੇ ਗੁਰੂ ਪਿਤਾ ਦੇ ਪਾਏ ਪੂਰਨਿਆਂ ਤੇ ਚੱਲੀਏ, ਕੇਸ ਰੱਖੀਏ, ਸਾਫ ਸੂਰਤ ਹੋਈਏ, ਨਸ਼ੇ ਛੱਡੀਏ ਔਰ ਅੰਮ੍ਰਿਤਧਾਰੀ ਹੋ ਕੇ ਜੀਵੀਏ, ਪਰਉਪਕਾਰ ਸੇਵਾ ਕਰਦਿਆਂ ਹੋਇਆਂ ਆਪਣੇ ਜੀਵਨ ਨੂੰ ਜਿਹੜਾ ਸਫਲਾ ਬਣਾਈਏ। ਇੰਨੀਆਂ ਬੇਨਤੀਆਂ ਨਾਲ ਹੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।